ਹਾਂਜੀ ਬਾਈ ਜੀ, ਇੱਥੇ ਫ- ਪਿੰਡ ਫਤਿਹਪੁਰ, ਜ਼ਿਲ੍ਹਾ ਮਾਨਸਾ ਦੇ ਵਿੱਚ ਇੱਕ ਬੰਦਾ ਬੀਜ ਦਾ ਸਕੈਮ ਕਰਦਾ ਸੀ, ਜਿਹੜਾ ਲੋਕਾਂ ਨੂੰ ਵੀਹ ਰੁਪਏ ਕਿਲੋ ਲੈ ਕੇ ਤੇ ਪੰਜਾਹ ਹਜ਼ਾਰ ਹਜ਼ਾਰ ਰੁਪਏ ਕਿਲੋ ਵੇਚ ਕੇ ਤੇ ਨਕਲੀ ਬੀਜ ਵੇਚਦਾ ਸੀ। ਉਹਦੇ ਵਿਰੁੱਧ ਦੇ ਵਿੱਚ ਸਾਰਾ ਪਿੰਡ ਨਾਲ ਖੜ ਗਿਆ ਫਤਿਹਪੁਰ ਆ ਕੇ। ਤਾਂ ਆਪਾਂ ਜਿਹੜਾ ਇੱਥੇ ਧਰਨਾ ਸ਼ੁਰੂ ਕਰ ਦਿੱਤਾ ਤਾਂ ਜੋ ਆਪਣੇ ਕਿਸਾਨ ਭਰਾ ਜਿਹੜੇ ਉਹਨਾਂ ਨਾਲ ਅੱਗੇ ਤੋਂ ਠੱਗੀ ਨਾ ਵੱਜੇ। ਇਹ ਇਹ ਪਿੰਡੋਂ ਕਿਤੇ ਬਾਈ ਦੱਸਦੇ ਆ ਵੀ ਬਾਹਰੋਂ ਆਇਆਗਾ, ਹੋਰ ਦੇ ਪਿੰਡ ਦਾ ਰਹਿਣ ਵਾਲਾ, ਇੱਥੇ ਸਿਰਫ ਠੱਗੀ ਤੇ ਸਮਾਣੇ ਸਮਾਣੇ ਪਿੰਡ ਦਾ ਬਾਈ ਇੱਥੇ ਆ ਕੇ ਮੰਨ ਲਓ ਬੀਜ ਦਾ ਸਕੈਮ ਕਰਦਾਗਾ ਕਿਸਾਨ ਭਰਾਵਾਂ ਨਾਲ, ਜਿਹੜੀ ਮੰਨ ਲਓ ਵੀ ਵੀਹ ਰੁਪਏ ਕਿਲੋ ਲੈ ਕੇ ਬਾਜਰਾ ਹਜ਼ਾਰ ਹਜ਼ਾਰ ਰੁਪਏ ਕਿਲੋ ਵੇਚਦਾ ਵੀ ਜਾਲੀ ਹੈ। ਤੇ ਆ ਬਾਈ ਵੀ- ਨੂੰ ਵੀਹ ਕਿੱਲਿਆਂ ਦਾ ਵੀਹ ਪੰਜਾਹ ਹਜ਼ਾਰ ਦਾ ਪੰਜਾਹ ਕਿਲੋ ਹਜ਼ਾਰ ਰੁਪਏ ਕਿਲੋ ਦਿੱਤਾ ਤੇ ਉਹਦਾ ਫਸਲ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਅਸੀਂ ਵੇਖਿਆ, ਸਾਨੂੰ ਹੋਰ ਬੰਦਿਆਂ ਦੇ ਫੋਨ ਆਏ, ਸੂਰਤਗੜ੍ਹ ਤੋਂ ਵੀ ਬੰਦੇ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਹੁਣ ਵੀ ਨਹੀਂ ਹਟਦਾ। ਅਸੀਂ ਇਹਦੇ ਘਰੇ ਰੌਲੇ 'ਚ ਬੈਠੇ ਹਾਂ ਤੇ ਹਜੇ ਵੀ ਬੀ ਵੇਚੀ ਜਾਂਦਾ ਹੈ। ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤੇ ਉਹ ਜਿਹੜਾ ਸਕੈਮ ਇਹਦਾ ਪਰਦਾਫਾਸ਼ ਹੋਵੇ ਤੇ ਨਾਲ ਹੀ ਜਿਹੜੀ ਇਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਹੈ ਤੇ ਕਾਰਵਾਈ ਹੋਵੇ। ਤਾਂ ਕਿਸਾਨ ਪਹਿਲਾਂ ਹੀ ਬਹੁਤ ਘਾਟੇ 'ਚ ਹੈ, ਸਾਰਾ ਪਿੰਡ ਇਹਦੇ ਉਲਟ ਖੜਾ ਹੈ। ਕਿਸਾਨ ਪਹਿਲਾਂ ਘਾਟੇ 'ਚ ਹੈ, ਇਹਦਾ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕਰੇ ਤਾਂ ਜੋ ਹੋਰ ਘਰ ਬੁੱਜੜਨੋਂ ਬਚ ਜਾਣ। ਤੇ ਬੇਨਤੀ ਪ੍ਰਸ਼ਾਸਨ ਨੂੰ ਇਹੀ ਆ ਵਾ ਵੀ ਜਿਹੜੇ ਅਗਲੇ ਘਰ ਆ, ਜਿਹਨੇ ਕੋਈ ਦਸ ਕਿੱਲਿਆਂ ਵੇ ਤੋਂ ਲੈ ਕੇ ਬੀਜ ਤੇ ਉਹਦਾ ਤਾਂ ਦਸ ਕਿੱਲਿਆਂ ਦੇ ਵਿੱਚ ਪੰਜ ਸੱਤ ਲੱਖ ਦਾ ਨੁਕਸਾਨ ਹੋ ਗਿਆ। ਕਿਸਾਨ ਅੱਗੇ ਹੀ ਖੁਦਕੁਸ਼ੀਆਂ ਦੇ ਰਿਹਾ, ਤਾਂ ਇਹੋ ਜਿਹੇ ਜਿਹੜੇ ਸਕੈਮ ਕਰਨ ਵਾਲੇ ਉਹਨਾਂ ਤੇ ਨਕੇਲ ਪਾਈ ਜਾਵੇ ਤੇ ਬਣਦੀ ਕਾਰਵਾਈ ਕਰੀ ਜਾਵੇ।